ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਜਿਨ੍ਹਾਂ ਦੀ ਅੱਖ ਸਵੇਰੇ 6 ਵਜੇ ਤੋਂ ਪਹਿਲਾਂ ਖੁੱਲ੍ਹ ਜਾਂਦੀ ਹੈ ਤੇ ਜੇਕਰ ਉਹ ਇਸ ਸ਼ਬਦ ਦਾ ਉਚਾਰਨ ਕਰ ਲੈਂਦੇ ਹਨ ਤਾਂ ਵੇਖ ਲੈਣਾ ਉਹਨਾਂ ਦੀ ਜ਼ਿੰਦਗੀ ਵਿੱਚ ਕਿੰਨਾ ਵੱਡਾ ਬਦਲਾਵ ਹੋ ਜਾਵੇਗਾ। ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਦੁੱਖ ਖਤਮ ਤੇ ਸੁੱਖਾਂ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਸ਼ਹੀਦ ਸਿੰਘਾਂ ਦੀ ਮਿਹਰ ਹਮੇਸ਼ਾ ਦੇ ਲਈ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਸਿਰ ਤੇ ਬਣ ਜਾਵੇ। ਸੋ ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਪਰਮਾਤਮਾ ਜੀ ਦੀ ਰਚੀ ਹੋਈ ਜ਼ਿੰਦਗੀ ਹੈ ਜੀ। ਸਾਡੀ ਜ਼ਿੰਦਗੀ ਦੇ ਵਿੱਚ ਉਥਲ-ਪੁਥਲ ਹੁੰਦੀ ਹੀ ਰਹਿੰਦੀ ਹੈ ਤੇ ਸਾਡੀ ਜ਼ਿੰਦਗੀ ਵਿੱਚ ਬਹੁਤ ਸਾਰੇ ਦੁੱਖ ਵੀ ਆਉਂਦੇ ਹੀ ਰਹਿੰਦੇ ਹਨ, ਜਿਨ੍ਹਾਂ ਦੇ ਬਾਰੇ ਅਸੀਂ ਗੱਲ ਕਰਾਂਗੇ ਜੀ। ਤੇ ਕੁਝ ਅਜਿਹੇ ਸ਼ਬਦ ਹਨ ਜਿਨ੍ਹਾਂ ਦਾ ਉਚਾਰਨ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਣਗੀਆਂ, ਸਾਡਾ ਪੂਰਾ ਜੀਵਨ ਖੁਸ਼ਹਾਲੀ ਵਾਲਾ ਬਣ ਜਾਵੇਗਾ। ਸੋ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ ਤੇ ਸਾਡੇ ਵੱਲੋਂ ਤੁਹਾਨੂੰ ਦਿੱਤੀ ਜਾਣਕਾਰੀ ਕੋਈ ਸਾਡੇ ਆਪਣੇ ਵਿਚਾਰ ਨਹੀਂ ਹਨ ਜੀ। ਇਹ ਤਾਂ ਮਹਾਂਪੁਰਖਾਂ ਜੀ ਦੇ ਵੱਲੋਂ ਦਿੱਤੀ ਹੋਈ ਸੋਝੀ ਤੇ ਜੁਗਤੀ ਹੈ ਜੀ, ਜਿਸ ਨੂੰ ਅਪਣਾ ਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਜਾਣਾ ਹੈ ਜੀ। ਸਾਧ ਸੰਗਤ ਜੀ, ਸਾਡੇ ਬਜ਼ੁਰਗ, ਸਾਡੇ ਮਾਤਾ ਪਿਤਾ, ਸਾਡੇ ਦਾਦੇ ਪੜਦਾਦੇ ਸਨ ਤੇ ਉਹ ਇੱਕੋ ਹੀ ਗੱਲ ਸਮਝਾਉਂਦੇ ਹਨ ਕਿ ਘਰਾਂ ਦੇ ਵਿੱਚ ਬਰਕਤਾਂ ਤੇ ਖੁਸ਼ੀਆਂ ਦੇ ਵਿੱਚ ਸਾਡੇ ਪਰਿਵਾਰ ਦੇ ਵਿੱਚ ਆਪਸੀ ਭਾਈਚਾਰਾ ਤੇ ਪ੍ਰੇਮ ਹੋਣਾ ਬਹੁਤ ਹੀ ਜ਼ਰੂਰੀ ਹੈ। ਇਸ ਦੇ ਨਾਲ ਹੀ ਸਾਡੇ ਘਰਾਂ ਦੇ ਵਿੱਚ ਬਰਕਤਾਂ ਆਉਂਦੀਆਂ ਹਨ, ਖੁਸ਼ੀਆਂ ਆਉਂਦੀਆਂ ਹਨ। ਆਪਸ ਵਿੱਚ ਤਾਲਮੇਲ ਹਮੇਸ਼ਾ ਇੱਕ ਦੂਜੇ ਦੀ ਸਲਾਹ ਨਾਲ ਚੱਲਣਾ ਹੀ ਚਾਹੀਦਾ ਹੈ। ਗੁਰਮੁਖ ਪਿਆਰਿਓ, ਜਿਹੜੇ ਪਰਿਵਾਰਾਂ ਦੇ ਵਿੱਚ ਏਕਤਾ ਹੈ, ਅੱਜ ਵੀ ਜਿਹੜੀਆਂ ਫੈਮਲੀਆਂ ਜੁਆਇੰਟ ਰਹਿੰਦੀਆਂ ਹਨ, ਕੁਝ ਫੈਮਲੀਆਂ ਜਿਨ੍ਹਾਂ ਦੇ ਵਿੱਚ ਬਹੁਤ ਹੀ ਤਰੱਕੀ ਹੁੰਦੀ ਹੈ, ਹਮੇਸ਼ਾ ਤਰੱਕੀ ਫਿਰ ਹੁੰਦੀ ਹੀ ਰਹਿੰਦੀ ਹੈ। ਸਾਧ ਸੰਗਤ ਜੀ, ਅੱਜ ਅਸੀਂ ਜਿਹੜੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੀ, ਇਸ ਨੂੰ ਪਰਿਵਾਰ ਦੀਆਂ ਔਰਤਾਂ ਧਿਆਨ ਲਗਾ ਕੇ ਸੁਣ ਲੈਣ ਜੀ। ਪਟਿਆਲੇ ਦੀ ਯੂਨੀਵਰਸਿਟੀ ਦੇ ਸਾਹਮਣੇ ਇੱਕ ਘਰ ਹੈ, ਉੱਥੇ ਇੱਕ ਮਾਤਾ ਰਹਿੰਦੀ ਹੈ। ਉਸ ਮਾਤਾ ਦੇ ਪੁੱਤ ਦਾ ਵਿਆਹ ਹੋਇਆ ਸੀ। ਕੁਝ ਕੁ ਸਾਲ ਪਹਿਲਾਂ ਘਰ ਦੇ ਵਿੱਚ ਨੂੰਹ ਆ ਗਈ ਤੇ ਰੰਗ ਭਾਗ ਲੱਗੇ। ਸਾਧ ਸੰਗਤ ਜੀ, ਰੱਬ ਨੂੰ ਮੰਨਣ ਵਾਲੀ ਨੂੰਹ ਆਈ ਸੀ ਉਹਨਾਂ ਦੇ ਘਰੇ। ਉਹ ਜਿਹੜੀ ਨੂੰਹ ਸੀ ਉਹ ਰੱਬ ਦੀ ਭਗਤੀ ਵਿੱਚ ਲੀਨ ਰਹਿੰਦੀ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੀ ਸੀ। ਇਸੇ ਤਰ੍ਹਾਂ ਹੀ ਕੁਝ ਦਿਨ ਬੀਤਦੇ ਗਏ। ਇੱਕ ਦਿਨ ਨੂੰਹ ਨੇ ਆਪਣੀ ਸੱਸ ਨੂੰ ਕਿਹਾ, ਮਾਤਾ ਜੀ, ਮੇਰੇ ਮਨ ਵਿੱਚ ਇੱਕ ਸਵਾਲ ਹੈ, ਜੇ ਤੁਹਾਡੀ ਆਗਿਆ ਹੋਵੇ ਤਾਂ ਮੈਂ ਤੁਹਾਨੂੰ ਦੱਸਾਂ। ਤਾਂ ਅੱਗੋਂ ਸੱਸ ਨੇ ਕਿਹਾ, ਹਾਂ ਪੁੱਤ, ਦੱਸ ਤੂੰ ਕੀ ਕਹਿਣਾ ਚਾਹੁੰਦੀ ਹੈ?
ਤਾਂ ਉਸਦੀ ਨੂੰਹ ਕਹਿੰਦੀ ਕਿ ਮੇਰਾ ਵਿਆਹ ਹੋਇਆ ਹੈ, ਸਾਡੇ ਵਿਆਹ ਹੋਇਆਂ ਨੂੰ ਮਹੀਨਾ ਹੋ ਗਿਆ ਹੈ ਤੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰਨਾ ਚਾਹੁੰਦੀ ਹਾਂ, ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਉਸਨੇ ਕਿਹਾ, ਮਾਤਾ ਜੀ, ਆਪਾਂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਨਾ ਕਰਵਾ ਲਈਏ। ਅਖੰਡ ਪਾਠ ਸਾਹਿਬ ਮੈਂ ਸੁੱਖਿਆ ਹੋਇਆ ਸੀ ਕਿ ਜਦੋਂ ਮੇਰਾ ਵਿਆਹ ਹੋਵੇਗਾ ਮੈਂ ਅਖੰਡ ਪਾਠ ਆਪਣੇ ਸਹੁਰੇ ਪਰਿਵਾਰ ਵਿੱਚ ਜਾ ਕੇ ਕਰਵਾਵਾਂਗੀ। ਉਸਦੀ ਸੱਸ ਨੇ ਕਿਹਾ ਕਿ ਨਹੀਂ ਪੁੱਤ, ਛੱਡ ਪਰੇ, ਤਿੰਨਾਂ ਪਾਠੀਆਂ ਨੂੰ ਕੌਣ ਪ੍ਰਸ਼ਾਦਾ ਛਕਾਉਂਦਾ ਰਹੂ 3 ਦਿਨ, ਤੇ ਪਾਠੀਆਂ ਦੀ ਸੇਵਾ ਵੀ ਕੌਣ ਕਰੂ, ਤੇ ਨਾਲੇ 2-3 ਦਿਨ ਜਾਗਣਾ ਵੀ ਪਵੇਗਾ, ਕਿਹੜਾ ਚੌਂਕੜਾ ਮਾਰ ਕੇ ਗੁਰੂ ਦੇ ਸਿਰਹਾਣੇ ਬੈਠਾ ਰਹੂ। ਉਸ ਬੱਚੀ ਦੇ ਮਨ ਉੱਤੇ ਬਹੁਤ ਹੀ ਸੱਟ ਵੱਜੀ। ਉਹ ਇੱਕਦਮ ਚੁੱਪ ਹੋ ਗਈ ਤੇ ਉਸਨੇ ਸੋਚਿਆ ਕਿ ਮੇਰੀ ਸੱਸ ਦਾ ਜਵਾਬ ਕਿਹੋ ਜਿਹਾ ਸੀ। ਉਹ ਬੱਚੀ ਫਿਰ ਉੱਥੇ ਖੜ੍ਹੀ ਦੀ ਖੜ੍ਹੀ ਹੀ ਰਹਿ ਗਈ। ਫਿਰ ਉਸਨੇ ਆਪਣੀ ਸੱਸ ਨੂੰ ਬੇਨਤੀ ਕੀਤੀ, ਕਹਿੰਦੀ, ਮੰਮੀ ਜੀ, ਆਪਾਂ ਜੇਕਰ 2 ਦਿਨ ਦਾ ਅਖੰਡ ਪਾਠ ਸਾਹਿਬ ਨਹੀਂ ਕਰਵਾ ਸਕਦੇ ਤੇ ਆਪਾਂ 2 ਘੰਟੇ ਦਾ sukhmani sahib ਹੀ ਕਰਵਾ ਲੈਂਦੇ ਹਾਂ, ਆਪਣੇ ਘਰ ਵਿੱਚ 1-2 ਘੰਟੇ ਵਿੱਚ ਹੀ ਹੋ ਜਾਵੇਗਾ। ਉਹਦੀ ਸੱਸ ਨੇ ਫਿਰ ਅੱਗੋਂ ਜਵਾਬ ਦਿੱਤਾ, ਛੱਡ ਧੀਏ, ਆਪਾਂ ਨਹੀਂ ਕਰਵਾਉਣਾ। ਅਸਲ ਵਿੱਚ ਉਹ ਜਿਹੜੀ ਉਸਦੀ ਸੱਸ ਸੀ, ਉਹ ਕਿਸੇ ਦੇਹਧਾਰੀ ਬਾਬੇ ਨੂੰ ਮੰਨਦੀ ਸੀ। ਉਸਨੇ ਆਪਣੀ ਨੂੰਹ ਨੂੰ ਕਿਹਾ, ਮੈਂ ਫਲਾਣੇ ਬਾਬੇ ਨੂੰ ਮੰਨਦੀ ਹਾਂ, ਮੈਂ ਤਾਂ ਸ਼ਾਮ ਵੇਲੇ ਵਿਹਲੀ ਹੋ ਕੇ ਉਹਨੂੰ ਫੋਨ ਕਰੂੰਗੀ, ਉਹ ਸਵੇਰੇ ਆਊਗਾ ਤੇ ਤੈਨੂੰ ਦਰਸ਼ਨ ਦੇ ਕੇ ਜਾਊਗਾ, ਤੂੰ ਉਹਦੇ ਪੈਰਾਂ ਨੂੰ ਹੱਥ ਲਾ ਲਵੀਂ ਤੇ ਅਸ਼ੀਰਵਾਦ ਲੈ ਲਵੀਂ, ਤੇਰੀ ਜ਼ਿੰਦਗੀ ਵੇਖੀਂ ਸਫਲ ਹੋ ਜਾਵੇਗੀ। ਫਿਰ ਬੀਬੀ ਨੇ ਇਹ ਗੱਲ ਫਿਰ ਆਖ ਦਿੱਤੀ ਕਿ ਧੀਏ, ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਅਸੀਂ ਤਾਂ ਬਾਬੇ ਨੂੰ ਹੀ ਮੰਨਦੇ ਹਾਂ, ਮੈਂ ਹੁਣੇ ਹੀ ਬਾਬੇ ਨੂੰ ਫੋਨ ਕਰਦੀ ਹਾਂ। ਜਦੋਂ ਬੱਚੀ ਨੇ ਇਹ ਗੱਲ ਸੁਣੀ ਤਾਂ ਉਸਦਾ ਮਨ ਹੀ ਡੋਲ ਗਿਆ, ਕਿਉਂਕਿ ਉਹ ਬੱਚੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੀ ਸੀ। ਉਸਦੇ ਹਿਰਦੇ ਨੂੰ ਬਹੁਤ ਹੀ ਚੋਟ ਲੱਗੀ ਉਸਨੂੰ, ਕਿਉਂਕਿ ਉਸਦੀ ਸੱਸ ਨੇ ਟੌਂਟ ਮਾਰਿਆ ਸੀ। ਉਸਦੀ ਸੱਸ ਨੇ ਕਿਹਾ, ਮੇਰੇ ਕੋਲ ਤਾਂ ਬਾਬੇ ਦਾ ਨੰਬਰ ਹੈ, ਮੈਂ ਉਹਨੂੰ ਲੱਗੀ ਹਾਂ ਫੋਨ ਕਰਨ, ਜੇ ਤੇਰੇ ਕੋਲ ਤੇਰੇ ਬਾਬੇ ਦਾ ਨੰਬਰ ਹੈ ਤਾਂ ਤੂੰ ਵੀ ਉਸਨੂੰ ਫੋਨ ਕਰ ਦੇ, ਵੇਖਦੇ ਹਾਂ ਕਿਹੜਾ ਬਾਬਾ ਪਹਿਲਾਂ ਪਹੁੰਚਦਾ ਹੈ, ਤੇਰਾ ਜਾਂ ਮੇਰਾ, ਤੇ ਕਿਸ ਦੇ ਬਾਬੇ ਵਿੱਚ ਜ਼ਿਆਦਾ ਤਾਕਤ ਹੈ, ਕਿਹੜਾ ਬਾਬਾ ਸਵੇਰੇ ਸਵੇਰ ਆ ਕੇ ਸਾਡਾ ਬੂਹਾ ਪਹਿਲਾਂ ਖੜਕਾਉਂਦਾ ਹੈ। ਸਾਧ ਸੰਗਤ ਜੀ, ਉਸ ਬੀਬੀ ਜੀ ਨੇ ਤਾਂ ਜਿਵੇਂ ਹੀ ਆਪਣੀ ਨੂੰਹ ਨੂੰ ਚੈਲੰਜ ਕਰ ਦਿੱਤਾ ਤੇ ਫੋਨ ਚੱਕ ਕੇ ਦੇਹਧਾਰੀ ਬਾਬੇ ਨੂੰ ਫੋਨ ਲਾ ਦਿੱਤਾ। ਅੱਗੋਂ ਬਾਬਾ ਕਹਿੰਦਾ ਕਿ ਕੋਈ ਗੱਲ ਨਹੀਂ ਭਾਈ, ਮੈਂ ਸਵੇਰੇ ਆ ਜਾਵਾਂਗਾ। ਦੂਜੇ ਬੰਨੇ ਉਸਦੀ ਨੂੰਹ ਨੇ ਚੌਂਕੜਾ ਮਾਰਿਆ ਤੇ ਪਾਠ ਕਰਨਾ ਸ਼ੁਰੂ ਕਰ ਦਿੱਤਾ। ਅੱਖਾਂ ਵਿੱਚ ਹੰਝੂ ਤੇ ਤਰਲੇ ਸਨ।
ਪਰਮਾਤਮਾ ਜੀ ਨੂੰ ਬੇਨਤੀਆਂ ਕਰ ਰਹੀ ਸੀ ਕਿ ਗੁਰੂ ਸਾਹਿਬ ਜੀ, ਤੁਸੀਂ ਪ੍ਰਗਟ ਹੋ ਜਾਓ, ਸੱਚੇ ਪ੍ਰਗਟ ਗੁਰਾਂ ਕੀ ਦੇਹ ਹੋ ਤੁਸੀਂ। ਮੈਨੂੰ ਨਹੀਂ ਪਤਾ ਕਿਹੜਾ ਨਿਯਮ ਬਦਲੇਗਾ ਜਾਂ ਕੱਲ੍ਹ ਨੂੰ ਕੀ ਹੋਣਾ ਹੈ ਤੇ ਕੀ ਨਹੀਂ ਹੋਣਾ। ਉਹ ਬੱਚੀ ਸਾਰੀ ਹੀ ਰਾਤ ਰੋਂਦੀ ਰਹੀ, ਰੋਂਦੀ ਰੋਂਦੀ ਰਾਤ ਲੰਘ ਗਈ। ਸਾਰੀ ਰਾਤ ਇਹੀ ਕਹਿੰਦੀ ਰਹੀ ਕਿ gurbani ਦੀ ਮੈਂ ਲਾਜ ਰੱਖਣੀ ਹੈ, ਪਰਮਾਤਮਾ ਜੀ ਮੈਨੂੰ ਦਰਸ਼ਨ ਦਿਓ, ਵਾਹਿਗੁਰੂ ਜੀ ਮੇਰੇ ਦਰ ਤੇ ਆ ਕੇ ਮੈਨੂੰ ਦਰਸ਼ਨ ਦਿਓ। ਉਹ ਦੇਖਦੀ ਹੈ ਕਿ ਫਿਰ ਦਰਸ਼ਨ ਕਿਵੇਂ ਹੁੰਦੇ ਹਨ। ਉਹਨਾਂ ਦੇ ਘਰ ਦੇ ਕੋਲ ਇੱਕ ਗਰਾਊਂਡ ਸੀ। ਉੱਥੇ ਬੱਚਿਆਂ ਨੇ ਰਲ ਕੇ sukhmani sahib ਦਾ ਜਾਪ ਕਰਵਾਉਣਾ ਸੀ, ਕਿਉਂਕਿ ਖੇਡਾਂ ਸ਼ੁਰੂ ਹੋਣ ਵਾਲੀਆਂ ਸਨ। ਅਚਾਨਕ ਹੀ ਮੌਸਮ ਬੜਾ ਖਰਾਬ ਹੋ ਗਿਆ। ਅੱਜ ਕੱਲ੍ਹ ਸਾਨੂੰ ਤਾਂ ਸਾਰਾ ਕੁਝ ਨੈੱਟ ਤੇ ਹੀ ਪਤਾ ਲੱਗ ਜਾਂਦਾ ਹੈ ਕਿ ਕਿੰਨੇ ਵਜੇ ਮੀਂਹ ਪੈਣਾ ਹੈ ਤੇ ਕਿੰਨੇ ਵਜੇ ਪ੍ਰੋਗਰਾਮ ਸ਼ੁਰੂ ਹੋ ਕੇ ਨਿਬੜਦਾ ਹੋਵੇਗਾ। ਸੋ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਗੁਰਦੁਆਰਾ ਸਾਹਿਬ ਤੋਂ ਲੈ ਕੇ ਗਰਾਊਂਡ ਵਿੱਚ ਲਿਆ ਰਹੇ ਸਨ। ਸਾਰੀ ਹੀ ਉਹਨਾਂ ਨੇ ਤਿਆਰੀ ਕੀਤੀ ਹੋਈ ਸੀ। ਉਹਨਾਂ ਨੂੰ ਇਹ ਸੀ ਕਿ ਮੀਂਹ ਤਾਂ 3 ਵਜੇ ਹੀ ਪੈਣਾ ਹੈ। ਸਾਧ ਸੰਗਤ ਜੀ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਤੇ ਕਮਰ ਕੱਸੇ ਕਰ ਲਏ। ਇੱਕ ਪ੍ਰੋਫੈਸਰ ਸਾਹਿਬ ਨੇ ਆਪਣੇ ਸਿਰ ਦੇ ਉੱਪਰ ਮਾਲਕ ਦਾ ਸਰੂਪ ਚੱਕ ਲਿਆ। ਗੁਰਦੁਆਰਾ ਸਾਹਿਬ ਤੋਂ ਚੱਲ ਪਏ। ਵਾਹਿਗੁਰੂ ਦਾ ਜਾਪ ਕਰਦੇ ਕਰਦੇ ਜਦੋਂ ਉਸ ਬੱਚੀ ਦੇ ਘਰ ਦੇ ਅੱਗੇ ਪਹੁੰਚੇ ਤਾਂ ਕਣੀਆਂ ਪੈਣੀਆਂ ਸ਼ੁਰੂ ਹੋ ਗਈਆਂ, ਮੀਂਹ ਪੈਣਾ ਸ਼ੁਰੂ ਹੋ ਗਿਆ। ਸਾਧ ਸੰਗਤ ਜੀ, ਤੁਸੀਂ ਮਾਲਕ ਦੇ ਰੰਗ ਵੇਖੋ। ਗੁਰਦੁਆਰਾ ਸਾਹਿਬ ਬਹੁਤ ਹੀ ਪਿੱਛੇ ਰਹਿ ਗਿਆ ਸੀ। ਗੁਰਦੁਆਰਾ ਤੋਂ ਜਦੋਂ ਸਰੂਪ ਲੈ ਕੇ ਵਾਪਸ ਆ ਰਹੇ ਸਨ ਤਾਂ ਉੱਥੇ ਹੀ ਮੀਂਹ ਸ਼ੁਰੂ ਹੋ ਗਿਆ ਜਿੱਥੇ ਉਸ ਬੱਚੀ ਦਾ ਘਰ ਸੀ। ਉਹ ਸੋਚਣ ਲੱਗੇ, ਗੁਰਦੁਆਰਾ ਸਾਹਿਬ ਤਾਂ ਬਹੁਤ ਪਿੱਛੇ ਰਹਿ ਗਿਆ ਹੈ, ਹੁਣ ਆਪਾਂ ਪਿੱਛੇ ਤਾਂ ਨਹੀਂ ਜਾ ਸਕਦੇ, ਮਹਾਰਾਜ ਜੀ ਦਾ ਸਰੂਪ ਗਿੱਲਾ ਹੋ ਜਾਵੇਗਾ। ਤਾਂ ਉਹਨਾਂ ਦੇ ਵਿੱਚੋਂ ਇੱਕ ਸਿੱਖ ਨੇ ਕਿਹਾ, ਆ ਸਾਹਮਣੇ ਘਰ ਦਾ ਬੂਹਾ ਖੜਕਾ ਦਿੰਦੇ ਹਾਂ, ਇਹਨਾਂ ਦੇ ਘਰ ਵਿੱਚ ਮੈਂ ਸੁਣਿਆ ਹੈ ਕਮਰੇ ਬਹੁਤ ਹਨ ਤੇ ਜਿੰਨਾ ਚਿਰ ਮੀਂਹ ਨਹੀਂ ਹਟਦਾ ਆਪਾਂ ਮਹਾਰਾਜ ਜੀ ਦਾ ਸਰੂਪ ਇਹਨਾਂ ਦੇ ਘਰੇ ਹੀ ਰੱਖ ਲੈਂਦੇ ਹਾਂ। ਜਦੋਂ ਮੀਂਹ ਹਟ ਜਾਵੇਗਾ ਤਾਂ ਆਪਾਂ ਇੱਥੋਂ ਸਰੂਪ ਚੁੱਕ ਕੇ ਲੈ ਜਾਵਾਂਗੇ। ਉਹ ਜਿਹੜੀ ਨੂੰਹ ਸੀ ਉਹ ਅੰਦਰ ਬੈਠੀ ਪਾਠ ਕਰ ਰਹੀ ਸੀ ਤੇ ਪਰਮਾਤਮਾ ਦੇ ਅੱਗੇ ਅਰਦਾਸ ਕਰ ਰਹੀ ਸੀ ਕਿ ਪਰਮਾਤਮਾ ਜੀ, ਜਿਵੇਂ ਨਾ ਕਿਵੇਂ ਤੁਸੀਂ ਆ ਕੇ ਅੱਜ ਸਾਡੇ ਘਰ ਦਾ ਬੂਹਾ ਖੜਕਾਓ, ਦਰਸ਼ਨ ਦੇ ਕੇ ਜਾਓ ਮੈਨੂੰ, ਅੱਜ ਤੁਸੀਂ ਆਪਣੀ ਬੱਚੀ ਦੀ ਲਾਜ ਰੱਖਣੀ ਹੈ। ਉਹਨਾਂ ਦੇ ਵਿੱਚੋਂ ਇੱਕ ਪ੍ਰੋਫੈਸਰ ਸਾਹਿਬ ਨੇ ਬੂਹਾ ਖੜਕਾ ਦਿੱਤਾ। ਬੱਚੀ ਦੀਆਂ ਅੱਖਾਂ ਭਰੀਆਂ ਹੋਈਆਂ ਸਨ, ਉਹਦੀਆਂ ਅੱਖਾਂ ਨਮ ਸਨ, ਪਰ ਜਦੋਂ ਉਸਨੇ ਬੂਹਾ ਖੋਲ੍ਹਿਆ ਤਾਂ ਕੀ ਵੇਖਦੀ ਹੈ ਕਿ ਸਾਧ ਸੰਗਤ ਜੀ, ਅੱਗੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਇੱਕ ਸਿੰਘ ਨੇ ਸਿਰ ਉੱਪਰ ਰੱਖਿਆ ਹੋਇਆ ਹੈ। ਉਸਨੇ ਬੋਲਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਫਿਰ ਉੱਚੀ ਸਾਰੀ ਆਪਣੀ ਸੱਸ ਨੂੰ ਆਵਾਜ਼ ਮਾਰੀ ਕਿ ਮੇਰੇ ਵਾਲਾ ਪਰਮਾਤਮਾ ਤਾਂ ਆ ਗਿਆ ਹੈ, ਤੁਹਾਡੇ ਵਾਲੇ ਨੂੰ ਫੋਨ ਕਰਕੇ ਪੁੱਛੋ ਉਹ ਕਿੱਥੇ ਰਹਿ ਗਿਆ।
ਉਹ ਫਿਰ ਸਰੂਪ ਓਨੀ ਦੇਰ ਉਹਨਾਂ ਦੇ ਘਰ ਰਿਹਾ ਜਿੰਨੀ ਦੇਰ ਮੀਂਹ ਨਾ ਹਟਿਆ। ਤਾਂ ਉਹ ਆਪਣੀ ਸੱਸ ਨੂੰ ਕਹਿਣ ਲੱਗੀ ਕਿ ਆਪਣੇ ਵਾਲੇ ਬਾਬੇ ਨੂੰ ਪੁੱਛੋ ਕਿ ਉਹ ਕਿੱਥੇ ਰਹਿ ਗਿਆ। ਤੇ ਉਸ ਦੀ ਸੱਸ ਕਹਿੰਦੀ ਕਿ ਮੈਂ ਫੋਨ ਕੀਤਾ ਸੀ ਤੇ ਉਹ ਬਾਬਾ ਕਹਿੰਦਾ ਕਿ ਅੱਜ ਮੀਂਹ ਬਹੁਤ ਹੈ, ਮੈਂ ਨਹੀਂ ਆ ਸਕਦਾ, ਉਹਨਾਂ ਨੇ ਮਾਫੀ ਮੰਗ ਲਈ ਹੈ, ਜਦੋਂ ਮੀਂਹ ਹਟੂਗਾ ਉਹ ਆ ਜਾਵੇਗਾ। ਗੁਰੂ ਗ੍ਰੰਥ ਸਾਹਿਬ ਜੀ ਦੇ ਇੱਦਾਂ ਹੀ ਕਰਦਿਆਂ ਜਦੋਂ ਉਹਨਾਂ ਨੂੰ ਚਾਨਣਾ ਹੋਇਆ ਤਾਂ ਉਹ ਲੜ ਲੱਗ ਗਏ। ਉਹਨਾਂ ਨੇ ਸਾਰੇ ਹੀ ਦੇਹਧਾਰੀ ਬਾਬਿਆਂ ਨੂੰ ਛੱਡਣਾ। ਫਿਰ ਨੂੰਹ ਨੇ ਸੱਸ ਨੂੰ ਵੀ ਸਮਝਾਇਆ ਕਿ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਸਾਡਾ ਕੋਈ ਵੀ ਨਹੀਂ ਹੈ। ਸੋ ਮਾਤਾ ਨੇ ਵੀ ਦੇਹਧਾਰੀ ਬਾਬੇ ਨੂੰ ਛੱਡ ਕੇ ਗੁਰੂ ਗ੍ਰੰਥ ਸਾਹਿਬ ਨੂੰ ਹੀ ਆਪਣਾ ਗੁਰੂ ਧਾਰਿਆ ਤੇ ਉਸ ਦਿਨ ਤੋਂ ਅੱਜ ਤੱਕ ਉਹ ਮਾਤਾ ਤੇ ਉਸ ਦੀ ਨੂੰਹ ਰੋਜ਼ ਹੀ ਗੁਰੂ ਘਰ ਜਾਂਦੀਆਂ ਹਨ ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਆਂ ਹੋਈਆਂ ਹਨ ਤੇ ਹਰ ਕਿਸੇ ਨੂੰ ਵੀ ਇਹੀ ਸੋਝੀ ਦਿੰਦੀਆਂ ਹਨ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਹੀ ਮੰਨੋ, ਕਿਸੇ ਵੀ ਦੇਹਧਾਰੀ ਨੂੰ ਨਹੀਂ ਮੰਨਣਾ। ਸੋ ਸਾਧ ਸੰਗਤ ਜੀ, ਜੇਕਰ ਤੁਹਾਡੀ ਵੀ ਸ਼ਰਧਾ ਪੂਰਨ ਹੈ, ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲ ਲੈਂਦੇ ਹੋ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੇ ਹੋ, gurbani ਪੜ੍ਹਦੇ ਹੋ, ਤਾਂ ਇਸ ਸ਼ਬਦ ਦਾ ਜ਼ਰੂਰ ਜਾਪ ਕਰਿਆ ਕਰੋ ਕਿ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਸਾਧ ਸੰਗਤ ਜੀ, ਇਸ ਸ਼ਬਦ ਦੇ ਜਾਪ ਨਾਲ ਵੇਖ ਲੈਣਾ ਕਿ ਤੁਹਾਡੀ ਜ਼ਿੰਦਗੀ ਵਿੱਚ ਕਿੰਨੇ ਸੁੱਖ ਆ ਜਾਣਗੇ, ਕਿਉਂਕਿ ਅਸੀਂ ਇਸ ਸ਼ਬਦ ਦੇ ਰਾਹੀਂ ਆਪਣੀ ਡੋਰ ਸਾਰੀ ਹੀ ਪਰਮਾਤਮਾ ਦੇ ਅੱਗੇ ਰੱਖ ਦਿੰਦੇ ਹਾਂ ਕਿ ਪਰਮਾਤਮਾ ਜੀ, ਤੁਸੀਂ ਹੀ ਸਾਡਾ ਚੰਗਾ ਕਰਨਾ ਹੈ ਤੇ ਤੁਸੀਂ ਹੀ ਸਾਡੇ ਤੇ ਮਿਹਰ ਭਰਿਆ ਹੱਥ ਰੱਖਣਾ ਹੈ। ਜੇਕਰ ਤੁਹਾਡੀ ਵੀ ਜਾਗ 4 ਤੋਂ 6 ਵਜੇ ਦੇ ਵਿਚਕਾਰ ਖੁੱਲ੍ਹ ਜਾਂਦੀ ਹੈ ਤਾਂ ਤੁਸੀਂ ਆਪਣੇ ਪਰਮਾਤਮਾ ਦੇ ਨਾਲ ਆਪਣੀਆਂ ਸਾਰੀਆਂ ਹੀ ਗੱਲਾਂ ਸ਼ੇਅਰ ਕਰ ਸਕਦੇ ਹੋ, ਕਿਉਂਕਿ ਸਾਡੇ ਕਰੀਬ ਸਭ ਤੋਂ ਜ਼ਿਆਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਦੁਨਿਆਵੀ ਲੋਕ ਸਾਡੇ ਕਿਸੇ ਵੀ ਕੰਮ ਨਹੀਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।